ਮੈਂ ਬਿਲਕੁਲ ਵੀ ਕਿਸੇ ਨਾਲ ਤਰਸ ਨਹੀਂ ਕਰੂੰਗਾ, ਕਿਸੇ ਤੇ ਰਹਿਮ ਨਹੀਂ ਕਰੂੰਗਾ, ਭਾਵੇਂ ਜੋ ਮਰਜ਼ੀ ਹੋਵੇ। ਮੈਂ ਪੰਜਾਬੀਆਂ ਲਈ ਜਵਾਬਦੇਹ ਹਾਂ, ਮੈਂ ਪੰਜਾਬੀਆਂ ਦਾ ਕਰਜ਼ਦਾਰ ਹਾਂ, ਇਸ ਕਰਕੇ ਕਿ ਉਹਨਾਂ ਨੇ ਮੈਨੂੰ ਇਸ ਅਹੁਦੇ ਤੇ ਬਿਠਾਇਆ ਕਿ ਉਮੀਦ ਲਾ ਕੇ ਇੱਕ ਕਿ ਕਰ ਸਕਦੇ ਆ ਇਹ, ਇਹਨਾਂ ਦੀ ਨੀਅਤ ਸਾਫ਼ ਹੈ। ਪੂਰਾ ਪ੍ਰੋਪਰ ਕਾਗਜ਼ੀ ਕਾਰਵਾਈ, ਪੂਰਾ ਪ੍ਰੋਪਰ ਪੱਕੇ ਪੈਰੀ, ਜਿਹਨੂੰ ਪੰਜਾਬੀ 'ਚ ਕਹਿੰਦੇ ਨੇ, ਪੱਕੇ ਪੈਰੀ ਕੰਮ ਕੀਤਾ। ਔਰ ਜਿੰਨੇ ਵੀ ਹੁਣ ਤੱਕ ਗਏ ਨੇ ਅੰਦਰ, ਉਹਨਾਂ ਚੋਂ ਅੱਸੀ ਤੋਂ ਨੱਬੇ ਪਰਸੈਂਟ ਦੀ ਜ਼ਮਾਨਤ ਨਹੀਂ ਹੋਈ, ਕਿਉਂਕਿ ਜਦੋਂ ਕਮਰਸ਼ੀਅਲ ਕੁਆਂਟੀਟੀ ਆ ਜਾਂਦੀ ਹੈ ਤਾਂ ਜ਼ਮਾਨਤ ਨਹੀਂ ਹੁੰਦੀ। ਅਸੀਂ ਕੋਸ਼ਿਸ਼ ਇਹੀ ਕਰਦੇ ਹਾਂ, ਕਿਉਂਕਿ ਲੋਕਾਂ ਨੂੰ ਇਹੀ ਸ਼ਿਕਾਇਤ ਸੀ ਕਿ ਜੀ ਅਸੀਂ ਥਾਣੇ ਫੜਾ ਕੇ ਆਉਂਦੇ ਹਾਂ, ਉਹ ਸਾਡੇ ਨਾਲੋਂ ਪਹਿਲਾਂ ਘਰੇ ਆ ਜਾਂਦੇ ਨੇ, ਅਸੀਂ ਬਾਅਦ ਚ ਆਉਂਦੇ ਹਾਂ ਸ਼ਿਕਾਇਤ ਕਰਕੇ। ਸੋ ਮੈਂ ਫੇਰ ਇੱਕ ਵਾਰੀ ਦੁਬਾਰੇ ਜਿਹੜੇ ਗਲਤਫਹਿਮੀ 'ਚ ਬੈਠੇ ਹੋਣਗੇ ਕਿ ਸ਼ਾਇਦ ਸਾਡੇ ਤੱਕ ਨਾ ਪਹੁੰਚੇ ਹੱਥ, ਜਾਂ ਸਾਨੂੰ ਤਾਂ ਫਲਾਨਾ ਜਾਣਦਾ, ਸਾਨੂੰ ਫਲਾਨਾ ਜਾਣਦਾ, ਇੱਥੇ ਕਿਸੇ ਦੀ ਸਿਫਾਰਿਸ਼ ਨਹੀਂ ਚੱਲਣੀ, ਕਿਸੇ ਦਾ ਕੋਈ ਮਾਮੇ ਭੂਆ ਦੇ ਮੁੰਡੇ ਦਾ ਫੋਨ ਨਹੀਂ ਚੱਲਣਾ। ਇਹ ਤਾਂ ਸਿੱਧਾ ਪੁਲਿਸ ਆਊਗੀ, ਇੱਥੇ ਵਿਜੀਲੈਂਸ ਆਊਗੀ, ਇੱਥੇ ਨਾਰਕੋ ਵਾਲੇ ਆਉਣਗੇ ਤੇ ਆ ਕੇ ਪ੍ਰੋਪਰ ਕਾਗਜ਼ ਦਿਖਾ ਕੇ ਉਹ ਤੁਹਾਨੂੰ ਜਿਹੜੀ ਹੈ ਉਹ ਬਣਦੀ ਸਜ਼ਾ ਦੇਵਾਂਗੇ, ਕਿਉਂਕਿ ਲੋਕ ਬਹੁਤ ਦੁਖੀ ਨੇ। ਕੱਲ ਦਾ ਤੁਸੀਂ ਸ਼ਾਇਦ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ ਲੋਕਾਂ ਦਾ ਮਾਹੌਲ ਕੀ ਹੈ। ਇਹ ਇਹ ਇਹਦਾ ਮਤਲਬ ਇਹ ਹੈ ਲੋਕਾਂ ਦੀ ਖੁਸ਼ੀ ਨਹੀਂ ਹੈਗੀ, ਉਹਨਾਂ ਤਾਂ ਪੁੱਤ ਮਰ ਗਏ, ਉਹ ਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਪੀੜਤ ਨੇ। ਇਹ ਅਸਲ 'ਚ ਨਫ਼ਰਤ ਹੈ ਉਹਨਾਂ ਪ੍ਰਤੀ ਵੀ ਸ਼ੁਕਰ ਹੈ ਯਾਰ ਕਿਸੇ ਨੇ ਤਾਂ ਹੱਥ ਪਾਇਆ ਯਾਰ, ਕਿਸੇ ਨੇ ਤਾਂ ਕੋਈ, ਕੋਈ ਵੱਡੇ ਬੰਦਿਆਂ ਨੂੰ ਹੱਥ ਪਾਇਆ। ਇੱਕ ਹੋਰ ਦੁੱਖ ਦੀ ਗੱਲ ਇਹ ਹੈ ਕਿ ਇਹਦੇ ਨਾਲ ਕੀ ਹੋਇਆ, ਇਹਨਾਂ ਦਾ ਇੱਕ ਹੋਰ ਗੈਂਗ ਸਾਹਮਣੇ ਆ ਗਿਆ, ਜਿਹੜੇ ਕਹਿੰਦੇ ਸੀ ਵੱਡੇ ਵੱਡੇ ਲੀਡਰ, ਵੱਡੀਆਂ ਪਾਰਟੀਆਂ ਦੇ ਪ੍ਰਧਾਨ ਕਿ ਜੀ ਛੋਟੀਆਂ ਮੱਛੀਆਂ ਫੜੀ ਜਾਂਦੇ ਆ, ਵੱਡਿਆਂ ਨੂੰ ਹੱਥ ਨਹੀਂ ਪਾਉਂਦੇ। ਉਹ ਕੱਲ ਦੇ ਇਸ ਗੱਲ ਦੀ ਨਿੰਦਾ ਕਰੀ ਜਾਂਦੇ ਜੀ ਵੀ ਨਹੀਂ ਨਹੀਂ ਨਹੀਂ, ਇਹ ਤਾਂ ਗਲਤ ਕਾਰਵਾਈ ਹੈ। ਇਹਦਾ ਮਤਲਬ ਮਤਲਬ ਉਹ ਵੀ ਰਲੇ ਹੋਏ ਨੇ ਵਿੱਚ। ਪੰਜਾਬ ਨੂੰ ਕੀ ਮਤਲਬ ਜਵਾਬ ਦੇਣਗੇ ਪੰਜਾਬੀਆਂ ਨੂੰ? ਉਹ ਪੂਰਾ ਪ੍ਰੋਪਰ ਤਰੀਕੇ ਨਾਲ ਐਨਡੀਪੀਐਸ ਦੇ ਪਰਚੇ ਨੇ, ਬਕਾਇਦਾ ਤੌਰ ਤੇ ਡੀਓ ਦੇ ਪਰਚੇ ਨੇ, ਬਕਾਇਦਾ ਤੌਰ ਤੇ ਪੈਸੇ ਦੀ ਜਿਹੜੀ ਲੈਣ ਦੇਣ ਹੈ ਹਵਾਲੇ ਦੀ, ਕੈਸ਼ ਦੀ ਹੈ ਔਰ ਕਰੋੜਾਂ ਰੁਪਇਆਂ ਦੀ ਹੈ। ਉਨੱਤੀ ਮੋਬਾਈਲ ਕਿਸੇ ਦੇ ਘਰੋਂ ਫੜੇ ਜਾਂਦੇ ਨੇ, ਚਾਰ ਲੈਪਟਾਪ, ਅੱਠ ਡਾਇਰੀਆਂ, ਹੋਰ ਪਤਾ ਨਹੀਂ ਕਿੰਨਾ ਕਿੰਨਾ ਸਮਾਨ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਸਾਡੇ ਘਰੇ ਵੀ ਆ ਸਕਦੇ ਨੇ।
ਉਹ ਜਿਹੜੇ ਸਾਥ ਦੇ ਰਹੇ ਨੇ, ਉਹ ਵੀ ਉਨੇ ਦੋਸ਼ੀ ਨੇ ਹੁਣ, ਚਾਹੇ ਜਿਹੜੀ ਮਰਜ਼ੀ ਪਾਰਟੀ ਦੇ ਪ੍ਰਧਾਨ ਨੇ।